ਲੋਕ ਇੰਨੇ ਖੁਸ਼ ਨੇ ਸਰ। ਮੈਂ ਅੱਜ ਤੱਕ ਜਦੋਂ ਮੈਂ ਸਰ ਆਪਣੇ ਹਲਕੇ 'ਚ ਦੋ ਹਜ਼ਾਰ ਬਾਈ 'ਚ ਐਮ ਐਲ ਏ ਬਣਿਆ, ਸਾਡੇ ਉੱਥੇ ਦੋ ਤਿੰਨ ਪ੍ਰਾਈਵੇਟ ਸਕੂਲ ਹੈ, ਮੈਨੂੰ ਸਰ ਸਿਰਫ ਉਹਨਾਂ ਦੀ ਐਡਮਿਸ਼ਨਾਂ ਦੇ ਫੋਨ ਆਉਂਦੇ ਸੀ। ਸਰ, ਤਿੰਨ ਸਾਲਾਂ 'ਚ ਅੱਜ ਜਿਹੜੇ ਮੇਰੇ ਹਲਕੇ ਦਾ ਸਕੂਲ ਆਫ ਐਮੀਨੈਂਸ ਹੈ ਸਰ, ਲਾਈਨ ਲੱਗੀ ਹੋਈ ਹੈ ਵਰਕਰਾਂ ਦੀ, ਲੋਕਾਂ ਦੀ ਉੱਥੇ ਐਡਮਿਸ਼ਨ ਲੈਣ ਲਈ। ਇਹੀ ਹਾਲ ਪੂਰੇ Punjab 'ਚ ਹੈ। ਸਰਕਾਰੀ ਸਕੂਲਾਂ ਲਈ ਸਰ ਹੁਣ ਸਿਫਾਰਿਸ਼ਾਂ, ਇਹ ਆਪ ਜੀ ਦੀ ਰਹਿਨੁਮਾਈ ਹੇਠ ਹੋਇਆ। ਅੱਜ Punjab ਦੇ ਵਿੱਚ ਕੋਈ ਵੀ ਇੱਦਾਂ ਦਾ ਸਕੂਲ ਨਹੀਂ ਜਿੱਥੇ ਬੱਚਾ ਥੱਲੇ ਬੈਠਦਾ ਹੋਵੇ। ਅੱਜ Punjab 'ਚ ਕੋਈ ਵੀ ਇੱਦਾਂ ਦਾ ਸਕੂਲ ਨਹੀਂ ਜਿੱਥੇ ਬਾਊਂਡਰੀ ਵਾਲ ਨਾ ਹੋਵੇ। ਸਰ, ਇਹ ਬਹੁਤ ਵੱਡੇ ਲੈਵਲ ਦਾ, ਇਨਫਰਾਸਟ੍ਰਕਚਰ ਲੈਵਲ ਦਾ ਦੋ ਹਜ਼ਾਰ ਕਰੋੜ ਦਾ ਕੰਮ ਆਪ ਜੀ ਦੀ ਰਹਿਨੁਮਾਈ ਹੇਠ ਹੋਇਆ। ਟੀਚਰਸ ਦੀ ਭਰਤੀ ਹੋਈ ਹੈ, ਟੀਚਰਸ ਦੀ ਤਨਖਾਹਾਂ ਵਧੀਆਂ, ਹੋਰ ਬਹੁਤ ਸਾਰੀ ਰਿਕਰੂਟਮੈਂਟ ਆਈਆਂ। ਉਸ ਦਾ ਨਤੀਜਾ ਕਿ ਸਰ ਸਾਡੇ ਆ ਬੱਚੇ ਤੇ ਇਸ ਤੋਂ ਇਲਾਵਾ ਸਾਡੇ ਲਗਭਗ ਦੋ ਸੌ ਸੱਠ ਬੱਚੇ ਸਰ ਜੇਈ ਕਲੀਅਰ ਕਰ ਗਏ ਨੇ। ਇਹ ਵੀ ਬੜੀ ਵੱਡੀ ਗੱਲ ਹੈ, ਕਦੀ ਰਿਕਾਰਡ ਵੀ ਨਹੀਂ ਰੱਖਿਆ ਜਾਂਦਾ ਸੀ। ਤੇ ਸਰ ਮੈਂ ਸਾਡੇ ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨ, ਬਹੁਤ ਚੰਗੇ ਚੰਗੇ ਟੀਚਰਸ ਹੈ ਸਾਡੇ। ਪ੍ਰਿੰਸੀਪਲ ਸਾਹਿਬ ਰਕੇਸ਼ ਸ਼ਰਮਾ ਜੀ ਬੈਠੇ, ਜੀਰੇ ਦਾ ਸਕੂਲ ਹੈ ਸਰ, ਇੰਨਾ ਸ਼ਾਨਦਾਰ ਸਕੂਲ। ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਮੈਂ ਜਾਣਦਾ, ਇੱਥੇ ਬੈਠੇ ਬੈਠੇ ਹੀਰੇ ਨੇ ਸਰ ਸਾਡੇ ਸਿੱਖਿਆ ਮਹਿਕਮੇ ਦੇ, ਤੇ ਅੱਜ ਆਪ ਸਭ ਦੇ ਨਾਲ ਕਰਨਗੇ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਤੇ ਸਵਾਗਤ ਕਰਦਾ ਇੱਥੇ ਆਉਣ ਲਈ। ਹੁਣ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਕਿ ਬੱਚਿਆਂ ਦੇ ਨਾਲ ਉਹ ਜਿਹੜੀ ਗੱਲਬਾਤ, ਕੋਈ ਵੀ ਬੱਚਾ ਜੋ ਸੀਐਮ ਸਾਹਿਬ ਦੇ ਰੂਬਰੂ ਹੋਣਾ ਚਾਹੁੰਦਾ, ਮਾਈਕ ਆ ਜਾਊਗਾ ਤੇ ਗੱਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਹੱਥ ਖੜਾ ਕਰ ਦਿਓ ਜੀ ਜੇ ਕੋਈ। ਅਹ, ਦਿਓ ਮਾਈਕ ਇੱਧਰ। ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ, ਕਲਾਸ ਕਿਹੜੀ ਹੈ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨੇਮ ਯਸ਼ਮੀਤ ਕੌਰ ਹੈ, ਮੈਂ ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ ਹਾਂ ਅਤੇ ਮੇਰੇ ਸਕੂਲ ਦਾ name School of Eminence Ramnagar ਹੈ। ਅਤੇ ਸਰ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਕੁਝ ਸ਼ਬਦ ਬਿਆਨ ਕਰਨਾ ਚਾਹੁੰਦੀ ਹਾਂ। ਸਰ, ਟੈਂਥ ਕਲਾਸ ਦੇ ਵਿੱਚ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ, C B S E school ਦੇ ਵਿੱਚ। ਅਤੇ ਸਰ, ਮੇਰੇ ਮੰਮਾ ਗੌਰਮੈਂਟ ਟੀਚਰ ਨੇ ਅਤੇ ਉਹ ਵੀ ਹੁਣ ਰੈਗੂਲਰ ਹੋਏ ਨੇ, ਜੋ ਬਾਰਾਂ ਹਜ਼ਾਰ ਟੀਚਰਸ ਪੱਕੇ ਹੋਏ ਸੀ। ਅਤੇ ਅਤੇ ਸਰ, ਜਦੋਂ ਤੋਂ ਮੇਰੀ ਟੈਂਥ ਪਾਸ ਆਊਟ ਹੋ ਗਈ ਤਾਂ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ the project ਚਲਾਇਆ ਗਿਆ। ਤਾਂ ਮੇਰੇ ਮੰਮਾ ਅਤੇ ਮੇਰੇ ਫਾਦਰ ਸਾਹਿਬ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਸਰਕਾਰ ਕੁਛ ਨਵਾਂ ਨਵਾਂ ਤੁਹਾਡੇ ਲਈ ਰਾਹ ਖੋਲ੍ਹ ਰਹੀ ਹੈ, ਤਾਂ ਤੁਹਾਨੂੰ ਉਸ ਵਿੱਚ ਜਾਣਾ ਚਾਹੀਦਾ। ਤਾਂ ਸਰ, ਮੈਂ ਐਗਜ਼ਾਮ ਦਿੱਤਾ ਅਤੇ ਬਠਿੰਡਾ ਡਿਸਟ੍ਰਿਕਟ 'ਚੋਂ ਵੀ ਮੇਰਾ seventh rank School of Eminence ਵਿੱਚ ਆਇਆ। ਤਾਂ ਸਰ, ਜਦੋਂ ਮੈਂ ਉੱਥੇ ਹੁਣ ਐਡਮਿਸ਼ਨ ਲਈ, ਸਰ, ਟੈਂਥ ਦੇ ਵਿੱਚ ਮੇਰੀ ਪਰਸੈਂਟੇਜ ਘੱਟ ਗਈ ਸੀਗੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਸਕੋਪ ਥੋੜ੍ਹਾ ਜਿਹਾ ਵੱਡਾ ਚਾਹੀਦਾ ਸੀ। ਅਤੇ ਜਦੋਂ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਲਿਆ ਤਾਂ ਟੀਚਰਸ ਨੇ ਇੰਨੀ ਸਪੋਰਟ ਕੀਤੀ, ਇਨਫਰਾਸਟਰਕਚਰ ਇੰਨਾ ਵਧੀਆ ਮਿਲਿਆ। ਅਤੇ ਸਰ, ਮੈਂ thanks ਕਰਨਾ ਚਾਹੁੰਦੀ ਹਾਂ Punjab ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਦਾ ਕਿ ਉਹਨਾਂ ਨੇ ਬੱਚਿਆਂ ਲਈ ਇੰਨਾ ਵਧੀਆ ਮੌਕਾ ਸਿਰਜਿਆ ਅਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਐਡਾ ਵੱਡਾ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ ਸਰ।
ਤੇ ਕੀ ਅਹ, ਕੀ ਇਸ ਵਾਰ ਕੀ ਮੇਰਾ ਰਿਜ਼ਲਟ ਆਇਆ?
ਇਸ ਇਸ ਵਾਰ ਸਰ, ਮੇਰਾ Punjab ਵਿੱਚੋਂ ਫਿਫਥ ਰੈਂਕ ਅਤੇ ਬਠਿੰਡਾ 'ਚੋਂ ਮੈਂਨੇ ਟੋਪ ਕੀਤਾ ਅਤੇ ਮੇਰੇ ਨਾਈਨਟੀ ਨਾਈਨ ਪਰਸੈਂਟ ਆਏ ਸੀ।
ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ।
Thank
ਬਹੁਤ।
ਹੋਰ ਸਟੂਡੈਂਟ ਕੋਈ ਜੀ? ਆਪ ਆਪ
ਬੋਲੋ ਬੋਲੋ ਸਰ, ਤੁਹਾਡਾ ਟਾਈਮ ਅੱਜ।
ਇਹਦੇ।
ਅ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ। ਮੇ ਹਾਂਜੀ, ਮੇਰਾ ਨਾਮ ਪਰਨੀਤ ਕੌਰ ਹੈ।
ਮਾਈਕ ਥੋੜਾ ਨੇੜੇ ਰੱਖ ਲਓ ਬੱਚੇ।
ਮੈਂ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ, ਫਤਿਹਗੜ੍ਹ ਸਾਹਿਬ ਦੀ ਵਿਦਿਆਰਥਣ ਹਾਂ। ਮੈਂ ਅੱਜ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਸੀ ਐਮ ਸਰ ਤੇ ਈ ਐਮ ਸਰ ਨੇ ਸਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਇੱਕ ਅ, ਇੱਛਾ ਪ੍ਰਗਟ ਕੀਤੀ ਹੈ। ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਦਸਵੀਂ ਜਮਾਤ ਵਿੱਚ C B S E schools ਵਿੱਚ ਪੜ੍ਹਦੀ ਸੀ। ਉਸ ਤੋਂ ਬਾਅਦ ਮੈਂ ਸੋਚਿਆ, ਮੇਰੇ ਪੇਰੈਂਟਸ ਜੋ ਮੇਰੇ ਖੁਦ ਟੀਚਰ ਨੇ ਤੇ ਉਹ ਸਰਕਾਰੀ ਸਕੂਲਾਂ ਵਿੱਚ ਆਪਣੀ ਸੇਵਾ ਦੇ ਰਹੇ ਨੇ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਕਿ ਉਹ ਕਿ ਅ, ਮੈਂ ਸਕੂਲ ਆਫ ਐਮੀਨੈਂਸ ਦੇ ਵਿੱਚ ਜਾ ਕੇ ਦਾਖਲਾ ਲਵਾਂ ਤੇ ਮੈਂ ਉਹ ਪੇਪਰ ਦਿੱਤਾ।
ਅੱਛਾ,
ਤੇ ਮੈਂ ਜਦੋਂ ਸਕੂਲ ਐਂਟਰ ਕੀਤੀ ਤਾਂ ਮੈਂ ਉੱਥੇ ਦਾ ਇਨਫਰਾਸਟਰਕਚਰ ਦੇਖ ਕੇ ਇੰਨਾ ਹੈਰਾਨ ਹੋ ਗਈ ਕਿ ਸਕੂਲ ਆਫ ਐਮੀਨੈਂਸ, ਜੋ ਕਿ ਸਰਕਾਰੀ ਸਕੂਲ, ਇੰਨੇ ਜ਼ਿਆਦਾ ਡਿਵੈਲਪ ਹੋ ਚੁੱਕੇ ਨੇ। ਉੱਥੇ ਦਾ ਜੋ ਵੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਸੀ। ਤੇ ਉਸ ਤੋਂ ਬਾਅਦ ਅ, ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਦੀ ਕੋਚਿੰਗ ਸਕੂਲ ਦੇ ਵਿੱਚ ਹੀ ਦਿੱਤੀ ਜਾਂਦੀ ਸੀ ਬਹੁਤ ਜ਼ਿਆਦਾ। ਉੱਥੇ ਪੇਸ ਪੋਰਟਲ ਹੋ ਗਿਆ, ਜਿਵੇਂ ਸਾਥੀ ਗਰੁੱਪ ਹੋ ਗਿਆ, ਉਸ ਦੇ ਵਿੱਚ ਬੱਚਿਆਂ ਨੂੰ ਕੋਚਿੰਗ ਦਿੱਤੀ ਜਾਂਦੀ ਸੀ ਸਕੂਲ ਟਾਈਮਿੰਗਸ ਦੇ ਵਿੱਚ। ਤੇ ਮੈਨੂੰ ਕਿਸੇ ਵੀ ਆਊਟਸਾਈਡ ਸੋਰਸ ਤੋਂ ਹੈਲਪ ਲੈਣ ਦੀ ਬਿਲਕੁਲ ਲੋੜ ਨਹੀਂ ਪਈ, ਜਿਸ ਨਾਲ ਮੈਂ ਨੜਿਨਵੇਂ ਪਰਸੈਂਟ ਲੈ ਕੇ ਆਪਣੇ ਜ਼ਿਲ੍ਹੇ ਵਿੱਚੋਂ ਪਹਿਲੀ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਅਤੇ Punjab ਓਵਰਆਲ ਫਿਫਥ ਰੈਂਕ ਪ੍ਰਾਪਤ ਕੀਤਾ ਹੈ।
ਵਾਹ ਜੀ ਵਾਹ, ਬਹੁਤ ਅੱਛਾ।
Thank you sir, ਤੁਹਾਡਾ ਬਹੁਤ ਬਹੁਤ ਧੰਨਵਾਦ।
Good luck, good luck, all the best.
ਹਾਂਜੀ, Thank you sir. ਤੇ ਮੈਂ ਕਹਿਣਾ ਚਾਹੁੰਦੀ ਹਾਂ, ਤੁਸੀਂ ਸਾਨੂੰ ਇੰਨਾ ਮੌਕਾ ਦਿੱਤਾ ਤੇ ਮੈਂ ਮਤਲਬ ਹੁਣ ਮੈਂ ਆਪਣੀ ਇਹ ਖੁਸ਼ੀ ਨਹੀਂ ਪ੍ਰਗਟ ਕਰ ਸਕਦੀ। ਤੁਹਾਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਤੇ
Thank you, thank you. ਤੇ ਕੀ ਕਰਨਾ ਅੱਗੇ ਜ਼ਿੰਦਗੀ 'ਚ?
ਸਰ, ਹੁਣ ਮੈਂ ਆਪਣੀ ਬੀ ਏ ਜਾਂ B C B S C ਦੇ ਵਿੱਚ ਗ੍ਰੈਜੂਏਸ਼ਨ ਕਰਕੇ ਉਸ ਤੋਂ ਬਾਅਦ ਪੀ ਸੀ ਐਸ ਤੇ ਯੂ ਪੀ ਐਸ ਸੀ ਦੀ ਤਿਆਰੀ ਕਰਨੀ ਹੈ, ਸੋ that ਕਿ ਮੈਂ ਆਈ ਏ ਐਸ ਬਣਾ।
ਵਾਹ,
ਤੇ ਜੋ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਮੈਂ ਤੁਹਾਨੂੰ ਹਾਂਜੀ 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 Thank you sir.
ਮਤਲਬ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਕਿਸੇ ਨਾ ਕਿਸੇ ਜ਼ਿਲ੍ਹੇ 'ਚ ਡੀਸੀ ਹੋਣਾ ਚਾਹੁੰਦੇ ਹੋ? ਨਹੀਂ, ਬਿਲਕੁਲ। ਦੇਖੋ, Abdul Kalam ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ।
ਹਾਂਜੀ,
ਸੋ ਇਸ ਕਰਕੇ ਸੁਪਨੇ ਤੁਸੀਂ ਲੈ ਰਹੇ ਹੋ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ, ਪਰਮਾਤਮਾ ਤੁਹਾਡੀ ਮਿਹਨਤ ਸਦਕਾ, ਤੁਹਾਡੇ ਟੀਚਰਸ, ਤੁਹਾਡੇ ਪੇਰੈਂਟਸ ਦੇ ਆਸ਼ੀਰਵਾਦ ਸਦਕਾ ਸੁਪਨੇ ਪੂਰੇ ਕਰੇ ਤੁਹਾਡੇ।
Thank you sir.
Good luck.
Sir, ਇੱਧਰ ਸਾਡੇ ਪਲੱਸ ਟੂ ਦੇ ਸਟੂਡੈਂਟ ਬੈਠੇ ਨੇ ਜੀ ਤੇ ਇੱਧਰ ਟੈਂਥ ਦੇ ਨੇ। ਟੈਂਥ ਵਾਲਾ ਵੀ ਕੋਈ ਇੱਧਰੋਂ?
ਇਹਨੂੰ ਇੱਕ ਮਿੰਟ, ਬੱਚੀ ਪਹਿਲਾਂ ਖੜੀ ਹੋਈ ਸੀ, ਬੋਲ ਬੋਲਣ ਬੋਲਣ।
ਅੱਛਾ, ਹਾਂ, ਉੱਧਰ ਦੇ, ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਅਰਸ਼ੀਆ ਸ਼ਰਮਾ ਹੈ ਅਤੇ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਜਥੇਦਾਰ ਭਾਈ ਕੁਲਦੀਪ ਸਿੰਘ ਚੱਕ memorial girls senior secondary school ਚੱਕ ਕਲਾ ਬਖਸ਼ ਦੀ ਵਿਦਿਆਰਥਣ ਹਾਂ। ਅਤੇ ਸਰ, ਮੈਂ ਅੱਜ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਤੁਹਾਡੇ ਰੂਬਰੂ ਹੋਈ ਹਾਂ, ਤੁਹਾਨੂੰ ਮਿਲੀ ਹਾਂ। ਸਰ, ਟੈਂਨਥ ਕਲਾਸ ਦੇ ਵਿੱਚ ਮੈਂ ਪ੍ਰਾਈਵੇਟ ਸਕੂਲ ਸਰਵਹਿਤਕਾਰੀ ਤੋਂ ਪੜ੍ਹੀ ਦੀ ਹਾਂ। ਉਸ ਟਾਈਮ ਵੀ ਮੇਰੀ ਮੈਰਿਟ ਆਈ ਸੀ, ਉਸ ਟਾਈਮ ਵੀ ਮੈਂ ਡਿਸਟ੍ਰਿਕਟ ਸੈਕਿੰਡ ਟੋਪਰ ਸੀ। ਉਸ ਟਾਈਮ ਵੀ ਮੈਂ ਚਾਹੁੰਦੀ ਸੀ ਕਿ ਤੁਹਾਡੇ ਨਾਲ, ਸੀ ਐਮ ਸਰ ਦੇ ਨਾਲ ਮੇਰੀ ਜਿਹੜੀ ਰੂਬਰੂ ਮੁਲਾਕਾਤ ਹੋਵੇ, ਪਰ ਸਰ ਉਸ ਟਾਈਮ ਨਹੀਂ ਹੋ ਪਾਈ ਥੀ। ਪਰ ਅੱਜ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਤੁਹਾਡੀ, ਕਿਉਂਕਿ ਤੁਹਾਡੇ ਹੀ ਜਿਹੜੇ ਮਤਲਬ ਕਿ ਸਰਕਾਰ ਦੇ ਅੰਡਰ ਜੋ ਈ ਬੁੱਕਸ ਨੇ, ਟੀਚਰਸ ਦਾ ਜੋ ਸਪੋਰਟ ਹੈ, ਵਿਦਆਊਟ ਟਿਊਸ਼ਨ ਸਰ ਅੱਜ ਮੈਂ ਪੂਰੇ ਜੋ Punjab ਦੇ ਵਿੱਚ ਨਾਈਨਟੀ ਨਾਈਨ ਪਰਸੈਂਟ ਲੈ ਕੇ ਫਿਫਥ ਰੈਂਕ ਇਨ Punjab ਅਤੇ ਡਿਸਟ੍ਰਿਕਟ ਦੇ ਵਿੱਚ ਫਸਟ ਜਿਹੜਾ ਪੋਜੀਸ਼ਨ ਹੈ ਹਾਸਲ ਕੀਤੀ।
ਹੁਸ਼ਿਆਰਪੁਰ ਚੋਂ ਫਸਟ ਹੈ ਔਰ ਤਿੰਨੋਂ ਪੰਜਵੇਂ ਨੰਬਰ ਤੇ ਆਏ ਤੁਸੀਂ।
ਹਾਂਜੀ ਸਰ। ਹਾਂਜੀ ਸਰ, ਹਾਂਜੀ ਹਾਂਜੀ ਸਰ।
ਹੂੰ।
ਅਤੇ ਬਸ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਕਿ ਤੁਸੀਂ ਅੱਜ ਸਾਨੂੰ ਇਹ ਮੌਕਾ ਦਿੱਤਾ ਆ ਤੁਹਾਡੇ ਰੂਬਰੂ ਹੋਣ ਦਾ।
All the best, all the best, good luck.
Thank you, thank you.
ਇੱਧਰੋਂ ਟੈਂਨਥ ਵਾਲੇ
ਹਾਂ, ਆ ਜਾਂਗੇ, ਆ ਜਾਂਗੇ ਬਾਅਦ।
ਇੱਧਰ ਟੈਂਨਥ ਵਾਲੇ
ਆ ਸ਼ੁਕਰ ਆਪਣਾ ਵੀ ਖੜਾ ਹੋਇਆ ਕੋਈ ਬੰਦਾ। ਹਮ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੈਂ ਅਮਨਿੰਦਰ ਸਿੰਘ, ਜ਼ਿਲ੍ਹਾ ਬਰਨਾਲਾ, ਸਰਵਹਿਤਕਾਰੀ ਵਿੱਦਿਆ ਮੰਦਿਰ ਹਾਈ ਸਕੂਲ ਧਨੌਲਾ ਦਾ ਵਿਦਿਆਰਥੀ ਹਾਂ ਅਤੇ ਮੈਂ ਜ਼ਿਲ੍ਹੇ 'ਚੋਂ ਟੌਪ ਕੀਤਾ ਹੈ, ਠੀਕ ਹੈ।
ਜੀ। ਜੀ।
ਅਤੇ ਪਹਿਲਾਂ ਤਾਂ ਤੁਹਾਡੇ ਦੁਆਰਾ ਇਹ ਆਯੋਜਿਤ ਕੀਤੇ ਗਏ ਪ੍ਰੋ ਪ੍ਰੋਗਰਾਮ ਦਾ ਪ੍ਰੋਗਰਾਮ ਦੇ ਲਈ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੈਰਿਟ ਵਿੱਚ ਆਏ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ, ਉਹਨਾਂ ਨੂੰ ਅੱਗੇ ਪ੍ਰੋਸ਼ਾਹਿ ਪ੍ਰੋਤਸਾਹਿਤ ਕੀਤਾ। ਅਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਇੱਕ ਸਕੈਚ ਆਰਟਿਸਟ ਹਾਂ ਅਤੇ ਮੈਂ ਤੁਹਾਡੇ ਦੋ ਸਕੈਚ ਬਣਾਏ ਨੇ ਅਤੇ ਮੈਂ ਚਾਹੁੰਦਾ ਕਿ ਤੁਸੀਂ ਉਹ ਇੱਕ ਵਾਰ ਦੇਖਣ ਦੀ ਕਿਰਪਾਲਤਾ ਕਰੋ ਜੀ।
ਅੱਛਾ, ਲਿਆ ਲਿਆ ਹੈਗੇ,
ਹੈਗੇ ਤੁਹਾਡੇ ਕੋਲ?
ਯੈਸ ਹੈਗੇ ਨੇ।
ਲਿਆ ਦੇ।
ਉਧਰ ਦਿਖਾਓ, ਆਓ।
ਯੈਸ, ਸਾਰਿਆਂ ਦੀ ਪੇਂਟਿੰਗ ਪਹਿਲਾਂ ਆਪਣੇ ਮੀਤ ਹੇਅਰ ਜੀ ਨੇ ਕੀਤੀਆਂ ਨੇ।
ਯੈਸ ਸਰ, ਮੇਰੇ
ਨਾਲ ਟੌਪਰ ਵੀ ਹੈ ਸਰ ਜ਼ਿਲ੍ਹੇ ਦਾ।
ਹਾਂਜੀ ਸਰ, ਜਦੋਂ ਲੋਕਡਾਊਨ ਹੋਇਆ ਸੀਗਾ, ਲੋਕਡਾਊਨ ਘਰੇ ਬੈਠੇ ਸ਼ੁਰੂ ਕੀਤੀ ਸੀ ਫਿਰ ਚੀਜ਼ ਅਤੇ ਹੌਲੀ ਹੌਲੀ ਪਰਫੈਕਟ ਹੋ ਗਿਆ।
ਸੀਐਮ ਸਾਹਿਬ ਤੇ ਸਿੱਖਿਆ ਮੰਤਰੀ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਹੈ ਜੀ। ਬਹੁਤ ਚੰਗੀ ਗੱਲ ਹੈ ਇਹ, ਬਹੁਤ ਲਾਈਵਲੀ ਸਕੈਚ ਬਣਾਏ ਹੋਏ ਨੇ। ਇਸ ਤੋਂ ਪਹਿਲਾਂ ਕਿ ਅਸੀਂ ਸੀਐਮ ਸਾਹਿਬ ਦੇ ਵਿਚਾਰ ਸੁਣੀਏ, ਇੱਕ ਕੋਈ ਹੋਰ ਲਾਸਟ ਬੱਚਾ ਜੇ।
ਨਹੀਂ, ਕੋਈ ਨਹੀਂ, ਬੋਲ ਲੈਣ ਦੋ, ਬੋਲ ਲੈਣ ਦੋ, ਬੋਲ।
ਅੱਛਾ ਜੀ, ਠੀਕ ਹੈ ਜੀ।
ਫਸਟ ਆਫ ਆਲ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਕੌਲਸੇੜੀ ਜੀ।
ਕਿਹੜਾ ਪਿੰਡ ਹੈ? ਕੌਲਸੇੜੀ, ਅੱਛਾ ਅੱਛਾ, ਹਾਂਜੀ ਹਾਂਜੀ, ਪਤਾ ਹਾਂ, ਰਿਸ਼ਤੇਦਾਰੀ ਵੀ ਹੈ ਸਾਡੀ ਉੱਥੇ।
ਹਾਂਜੀ ਹਾਂਜੀ, ਤੁਹਾਡੇ ਹੀ ਹਲਕੇ ਦੇ ਹੀ। ਹਾਂਜੀ। ਤੇ ਮੇਰੇ ਸਕੂਲ ਦਾ ਨਾਮ ਸ਼ਹੀਦ Major Singh Government Senior Secondary Smart School Bhullarheri ਹੈ ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਇਸ ਇਸ ਪ੍ਰੋਗਰਾਮ ਨੂੰ ਉਲੀਕਿਆ ਤਾਂ ਕਿ ਜਿਹੜੇ ਜ਼ਿਲ੍ਹੇ ਦੇ ਟੌਪਰ ਨੇਗੇ ਉਹ ਵੀ ਤੁਹਾਨੂੰ ਮਿਲ ਸਕਣ। ਇਸ ਲਈ ਬਹੁਤ ਬਹੁਤ thank you.
ਮੈਂ ਜਿਸ ਦਿਨ ਧੂਰੀ ਆਇਆ ਸੀ, ਉਸ ਦਿਨ ਵੀ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ, ਪਤਾ ਨਹੀਂ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ।
ਅੱਛਾ ਜੀ,
ਫਿਰ ਮੈਂ ਕਿਹਾ ਵੀ ਕੋਈ ਨਹੀਂ, ਉੱਥੇ ਬੁਲਾ।
ਕੋਈ ਗੱਲ ਨਹੀਂ ਜੀ, ਆ ਜਿਓ ਹੁਣ।
ਸੰਗਰੂਰ ਚੋਂ ਟੌਪ ਕੀਤਾ ਤੁਸੀਂ ਨਾ?
ਹਾਂਜੀ।
Very good. ਮੈਂ ਵੀ ਸੰਗਰੂਰ ਚੋਂ ਟੌਪ ਕੀਤਾ
ਅੱਛਾ ਜੀ।
ਔਰ ਤੁਸੀਂ ਵੀ ਧੂਰੀ ਚੋਂ ਬਿਲੋਂਗ ਕਰਦੇ ਹੋ, ਧੂਰੀ ਹਲਕਾ ਪੈਂਦਾ ਨਾ ਤੁਹਾਨੂੰ।
ਹਾਂਜੀ।
ਮੈਂ ਵੀ ਧੂਰੀ ਚੋਂ ਟੌਪ ਕੀਤਾ।
ਓਕੇ ਜੀ।
ਦੋ ਦੋ ਟੌਪਰ ਕਰ ਰਹੇ ਗੱਲ ਆਪਸ।
ਹਾਂਜੀ।
ਤੇ
ਤੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ।
ਜੀ ਜੀ,
ਤੁਸੀਂ ਪਹਿਲਾਂ ਮਤਲਬ ਕਾਮੇਡੀਅਨ ਸੀਗੇ ਤੇ ਕਾਮੇਡੀਅਨ ਤੋਂ ਸੀਐਮ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜੀ?
ਹੈਗਾ ਤਾਂ ਲੰਬਾ ਜਵਾਬ ਹੋਊਗਾ, ਪਰ ਇਹੀ ਹੈ ਕਿ ਕੋਈ ਵੀ ਬੰਦਾ ਜੇ ਆਪਣਾ ਮਿਸ਼ਨ ਤੈਅ ਕਰ ਲੇ ਕਿ ਮੈਂ ਆਹ ਕਰਨਾ, ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਇਰਾਦੇ ਚਾਹੀਦੇ ਆ, ਸਖਤ ਮਿਹਨਤ ਚਾਹੀਦੀ ਹੈ। ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ 'ਚ ਉੱਠ ਕੇ ਆਇਆ, ਬੜਾ ਕੰਪੀਟੀਸ਼ਨ ਸੀ, ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ।
ਹਾਂਜੀ ਹਾਂਜੀ।
ਬਾਅਦ ਦੇ ਵਿੱਚ ਮੈਂ ਸੋਚਿਆ ਕਿ ਕਿਉਂਕਿ Punjab ਦੇ ਹਾਲਾਤ ਮੈਂ ਦੇਖ ਦੇਖਦਾ ਸੀ ਪੋਲੀਟੀਕਲੀ ਵੀ, ਕਿ ਮੇਰੇ ਸਾਹਮਣੇ ਆ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ, ਵੀ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਵੀ ਚੁੱਲ੍ਹਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ, ਫਿਰ ਮੈਂ ਕੀ ਰੀਲਾਂ, ਕੈਸਟਾਂ, ਸੀਡੀਆਂ, ਸੀਰੀਅਲ ਕਰਕੇ ਕੀ ਕਰੂੰਗਾ?
ਹਾਂਜੀ ਹਾਂਜੀ।
ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਸਿਸਟਮ ਨੂੰ ਠੀਕ ਕਰਨ ਵਾਸਤੇ। ਦੇਖੋ, ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੌਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚ ਵੜਨਾ ਪੈਂਦਾ। ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ। ਹਾਂ, ਉਹਦੇ ਵਾਸਤੇ ਤੁਹਾਨੂੰ ਆਲੋਚਨਾ ਝੱਲਣੀ ਪਊ। ਕਲਾਕਾਰੀ 'ਚ ਆਲੋਚਨਾ ਨਹੀਂ ਝੱਲਣੀ ਪੈਂਦੀ, ਕਲਾਕਾਰੀ 'ਚ ਸਿਰਫ ਤਾਰੀਫ ਹੀ ਹੁੰਦੀ ਹੈ ਵੀ ਕਮਾਲ ਦੀ ਫਿਲਮ ਆਈ ਹੈ, ਕਮਾਲ ਦਾ ਸੀਰੀਅਲ ਹੈ, ਕਮਾਲ ਦੀ ਸੀਡੀ ਆਈ ਹੈ। ਇੱਧਰ ਤੁਹਾਨੂੰ ਤੜਕੇ ਗਾਲਾਂ ਪੈਣ ਲੱਗ ਜਾਂਦੀਆਂ, ਕਿਉਂਕਿ ਜਿਨ੍ਹਾਂ ਦੀਆਂ ਤੁਸੀਂ ਕੁਰਸੀਆਂ ਖੋਹੀਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਚੱਲਦੇ ਥੋੜ੍ਹੀ ਉਹ।
ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ, ਉਹ ਬਾਉਂਸ ਬੈਕ ਕਰਦੇ ਹੀ ਕਰਦੇ ਆ ਜੀ ਕਿ ਐਂ ਕਿਵੇਂ ਹੋ ਜਾਊਗਾ ਜੀ, ਐਂ ਨਹੀਂ ਹੋਣਾ ਜੀ, ਇਹ ਨਹੀਂ ਆਉਣ ਦੇਣਾ ਜੀ, ਉਹ ਨਹੀਂ ਆਉਣ ਦੇਣਾ ਜੀ। ਸੋ ਤੁਹਾਡੇ ਸਕੂਲ 'ਚ ਵੀ ਹੁਣ ਜਦੋਂ ਗਾਹਾਂ ਜਾਓਗੇ, ਤੁਹਾਡੇ ਵੀ ਹੋਣਗੇ ਦੂਜੀਆਂ ਕੁੜੀਆਂ ਸਟੂਡੈਂਟ ਵੀ, ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ, ਵੀ ਹੋਰ ਮਿਹਨਤ ਕਰਾਂਗੇ ਨਾ। ਚਲੋ ਐ ਉਹ ਤਾਂ ਚਲੋ ਇੱਕ ਹੈਲਦੀ ਕੰਪੀਟੀਸ਼ਨ ਹੈ। ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ, ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ, ਫਿਰ ਫਿਰ ਮੈਨੂੰ ਐਮਪੀ ਤੋਂ ਚੁਣ ਲਿਆ ਉੱਨੀ ਚ, ਫਿਰ ਬਾਈ ਚ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਮੈਨੂੰ ਆਹ ਜ਼ਿੰਮੇਵਾਰੀ ਦੇਤੀ। ਸੋ ਪਹਿਲੀ ਵਾਰ ਸੰਗਰੂਰ ਜ਼ਿਲ੍ਹੇ ਕੋਲੇ ਇਸ ਤਰ੍ਹਾਂ ਦੀ ਏਡੀ ਵੱਡੀ ਜ਼ਿੰਮੇਵਾਰੀ ਆਈ ਹੈ। ਪਰ ਮੈਂ ਕੋਸ਼ਿਸ਼, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਮੈਨੂੰ ਹੁਣ ਤੁਹਾਡੀ ਖੁਸ਼ੀ ਦਾ ਵੀ ਪਤਾ ਹੈ, ਕਿਉਂਕਿ ਮੈਂ ਜਦੋਂ ਦਸਵੀਂ ਚ ਪੜ੍ਹਦਾ ਸੀਗਾ ਤਾਂ ਮੇਰਾ ਵੀ ਕੰਪੀਟੀਸ਼ਨ ਸੀਗਾ, ਤੇ ਕਿਉਂਕਿ ਮੇਰੇ ਡੈਡੀ ਵੀ ਟੀਚਰ ਸੀਗੇ, ਤੇ ਕੰਪੀਟੀਸ਼ਨ ਉਸ ਵੇਲੇ ਕੁਝ ਹੋਰ ਤਰ੍ਹਾਂ ਦਾ ਸੀਗਾ। ਉਸ ਵੇਲੇ ਮੈਥ ਚੋਂ ਹੀ ਸਿਰਫ ਹੰਡਰਡ ਪਰਸੈਂਟ ਨੰਬਰ ਮਿਲਦੇ ਸੀ, ਸਮਾਜਿਕ ਸਿੱਖਿਆ ਚੋਂ ਜਾਂ ਇੰਗਲਿਸ਼ ਚੋਂ ਜਾਂ ਹਿੰਦੀ ਚੋਂ ਜਿੰਨਾ ਮਰਜ਼ੀ ਤੁਸੀਂ ਪਰਫੈਕਟ ਆਨਸਰ ਦੇ ਦਿਓ, ਹੰਡਰਡ ਦਸ ਚੋਂ ਦਸ ਨਹੀਂ ਮਿਲਦੇ ਸੀ। ਬੈਸਟ ਹੈ ਸਾਢੇ ਅੱਠ ਦੇ ਦਿੰਦੇ ਸੀ, ਸਾਢੇ ਅੱਠ ਬਟਾ ਦਸ। ਸੋ ਉਦੋਂ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਨਹੀਂ ਆਉਂਦੇ ਸੀ, ਠੀਕ ਹੈ ਨਾ। ਹੁਣ ਉਹ ਸਿਸਟਮ ਬਦਲ ਗਿਆ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਉਹ ਇੰਨਾ ਪੜ੍ਹਦੇ ਨੇ, ਉਸ ਪਿੰਡਾਂ ਦੇ ਬੱਚੇ। ਕੌਲਸੇੜੀ ਛੋਟਾ ਜਿਹਾ ਪਿੰਡ ਹੈ, ਮੈਨੂੰ ਲੱਗਦਾ ਤੁਹਾਡੇ ਪੰਜ ਸੌ ਮਸਾਂ ਪੰਜ ਛੇ ਸੌ ਘਰ ਘਰ ਵੀ ਨਹੀਂ ਹੋਣੇ। ਸੋ ਛੋਟਾ ਪਿੰਡ ਹੈ, ਮੈਨੂੰ ਪਤਾ। ਤੇ ਪਰ ਤੁਸੀਂ ਉਹਨਾਂ ਪਿੰਡਾਂ 'ਚੋਂ ਉੱਠ ਕੇ ਟੌਪਰ ਆਏ ਹੋ, ਤੇ ਅੱਜ ਇੱਥੇ ਆ ਕੇ ਤੁਹਾਨੂੰ ਹੋਰ ਵੀ ਮਿਲਣਗੇ, ਤੁਸੀਂ ਮਿਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੋਰ ਜ਼ਿਲ੍ਹਿਆਂ 'ਚੋਂ ਆਏ ਨੇ। ਬ੍ਰੇਨ ਸਟ੍ਰੋਮਿੰਗ ਦਾ ਜ਼ਮਾਨਾ ਹੈ, ਹੈ ਨਾ। ਤੁਸੀਂ ਆਪਸ 'ਚ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਕਿ ਕਿ ਤੁਸੀਂ ਕੀ ਕਰਨਾ, ਕਿ ਕਈ ਵਾਰੀ ਇਸ ਉਮਰ 'ਚ ਇਹ ਵੀ ਨਹੀਂ ਪਤਾ ਲੱਗਦਾ ਜਾਣਾ ਕਿੱਧਰ ਹੈ। ਕਰੀਅਰ ਗਾਈਡੈਂਸ ਵੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਮੈਂ ਬਾਅਦ 'ਚ ਤੁਹਾਨੂੰ ਡਿਟੇਲ 'ਚ ਦੱਸੂੰਗਾ। ਸੋ ਉਸ ਤੋਂ ਬਾਅਦ ਕਲਾਕਾਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ, ਉਹ 'ਚ ਤਾਂ ਜੇ ਮੈਂ ਬੈਸਟ ਕਰੂੰਗਾ, ਮੇਰੀ ਸੀਡੀ ਜਾਂ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ। ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਹਾਂ, ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਹਾਂ। ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣ ਗਏ, ਵਰਨਾ ਆਪਣੇ ਪਿੰਡਾਂ 'ਚ ਉੱਠ ਕੇ ਇਸ ਪੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਹਿਲਾਂ ਜਿਹੜੇ ਜਿਨ੍ਹਾਂ ਨੂੰ ਹਰਾ ਕੇ ਆਏ ਆ ਉਹ ਮਹਿਲਾਂ ਵਾਲੇ ਸੀ ਜਾਂ ਮਹਿਲਾਂ ਵਾਲਿਆਂ ਵਰਗੇ ਸੀ, ਵੱਡੇ ਵੱਡੇ ਧਨਾੜ ਜਾਂ ਪੋਲਿਟਿਕਸ ਨੂੰ ਅੱਜ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ, ਪੈਸੇ ਵਾਲਾ ਪੈਸੇ ਵਾਲਿਆਂ ਦੀ ਖੇਡ ਹੈ, ਐਂ ਸਮਝਦੇ ਸੀ। ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ 'ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ, ਮਾੜੇ ਹੀ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਉੱਧਰ ਜਾਣ ਦੀ ਹਿੰਮਤ ਨਹੀਂ ਕਰਦੇ, ਉਹ ਮਾੜਿਆਂ ਦਾ ਰਾਹ ਚੱਲੀ ਜਾਂਦਾ ਰਹਿੰਦਾ ਫਿਰ। ਸੋ ਅਸੀਂ ਹਿੰਮਤ ਕਰ ਲਈ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਤੁਹਾਡੇ ਸਾਹਮਣੇ ਬੈਠੇ।
ਠੀਕ ਹੈ।
Okay sir, thank you so much.
ਬੇਟਾ, ਤੁਹਾਡਾ ਨਾਮ ਕੀ ਆ?
ਜੀ, ਮਹਿਕਪ੍ਰੀਤ ਕੌਰ।
ਠੀਕ ਹੈ ਜੀ। ਸਰ, ਬੁਲਾ ਲਈਏ ਇੱਕ ਦੋ ਹੋਰ?
ਬੁਲਾ ਬੁਲਾ, ਉਹ ਉਧਰ ਇੱਕ ਬੱਚੀ ਬੈਠੀ ਸੀ।
ਇੱਧਰ ਕਾਰਨਰ ਤੇ ਬੈਠੋ। ਇਸ ਤੋਂ ਬਾਅਦ ਤੁਹਾਨੂੰ ਦਿੰਦੇ ਆ ਮਾਈਕ, ਤੁਸੀਂ ਲਾਸਟ 'ਚ ਬੈਠੋ, ਇਸ ਤੋਂ ਬਾਅਦ ਦੇ ਦਿੰਦੇ ਆ।
ਇਹਨਾਂ ਕੋਲ, ਇਹਨਾਂ ਨੂੰ ਫੜਾ। ਹਾਂ, ਇਹਨਾਂ ਪਹਿਲਾਂ ਖੜੇ ਹੋਏ ਸੀ।
ਸਤਿ ਸ਼੍ਰੀ ਅਕਾਲ ਮੇਰਾ ਨਾਮ ਮਹਿਕ ਸ਼ਰਮਾ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ Senior Secondary Residential School for Meritorious Student Mohali ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਤੁਸੀਂ ਮੈਨੂੰ ਦੂਜੀ ਵਾਰ ਸਨਮਾਨਿਤ ਕਰਨ ਲਈ ਇੱਥੇ ਸੱਦਿਆ। ਪਹਿਲੀ ਵਾਰ ਜਦੋਂ ਤੁਸੀਂ ਸਾਨੂੰ ਸੀਐਮ ਹਾਊਸ ਬੁਲਾਇਆ ਸੀ, ਤਦ ਵੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਤੁਸੀਂ ਉੱਥੇ ਸਾਨੂੰ ਆਪਣਾ ਬੜੇ ਪਿਆਰ ਨਾਲ ਤੁਸੀਂ ਆਪਣਾ ਘਰ ਦਿਖਾਇਆ ਅਤੇ ਤੁਸੀਂ ਸਾਨੂੰ ਭਵਿੱਖ ਲਈ ਬਹੁਤ ਹੀ ਉਤਸ਼ਾਹਿਤ ਕੀਤਾ। ਉੱਥੇ ਜੋ ਵੀ ਤੁਸੀਂ ਸਾਨੂੰ ਗੱਲਾਂ ਦੱਸੀਆਂ, ਉਹਦੇ ਨਾਲ ਮੈਂ ਮਤਲਬ ਬਹੁਤ ਹੀ ਮੋਟੀਵੇਟਿਡ ਫੀਲ ਕੀਤਾ ਅਤੇ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦੂਜੀ ਵਾਰ ਮਿਲ ਰਹੀ ਹਾਂ ਅਤੇ ਅੱਗੇ ਵੀ ਹੋਰ ਮਿਹਨਤ ਕਰਕੇ ਤੁਹਾਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੀ। ਅਤੇ ਅੱਜ ਅਗਰ ਮੈਂ ਇੱਥੇ ਖੜ੍ਹੀ ਹਾਂ ਤਾਂ ਇਹ ਸਿਰਫ ਮੇਰੇ ਅਧਿਆਪਕਾਂ, ਮੇਰੀ ਪ੍ਰਿੰਸੀਪਲ ਮੈਮ ਸਕੂਲ ਦੀ ਅਤੇ Punjab ਸਰਕਾਰ ਕਾਰਨ ਹੀ ਸੰਭਵ ਹੋ ਸਕਿਆ ਹੈ। ਜੋ ਵੀ ਤੁ Punjab ਸਰਕਾਰ ਨੇ ਸਕੀਮਾਂ ਚਲਾਈਆਂ, ਪੜ੍ਹਾਈ ਦੇ ਨਾਲ ਨਾਲ ਸਾਨੂੰ ਕੰਪੀਟੀਟਿਵ ਐਗਜ਼ਾਮ ਕਰਵਾਉਣ ਲਈ ਵੀ ਬਹੁਤ ਸਾਰੇ ਕੈਂਪ ਲੱਗੇ, ਉਹਦੇ ਵਿੱਚ ਵੀ ਮੈਂ ਸ਼ਾਮਿਲ ਸੀ। ਉਹ ਕੈਂਪ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਉਹਦੇ ਨਾਲ ਹੀ ਆਪਣੇ ਬਹੁਤ ਸਾਰੇ ਕੰਸੈਪਟ ਕਲੀਅਰ ਕੀਤੇ, ਜਿਹਦੇ ਕਾਰਨ ਮੇਰਾ ਅੱਜ ਵਧੀਆ ਨਤੀਜਾ ਆਇਆ ਹੈ। Thank you sir.
ਤੇ ਹੁਣ ਤੁਸੀਂ ਹੁਣ ਮੋਹਾਲੀ ਜ਼ਿਲ੍ਹਾ ਟੌਪ ਕੀਤਾ ਤੁਸੀਂ?
ਹਾਂਜੀ ਸਰ।
ਤੇ Punjab ਚੋਂ?
Punjab ਚੋਂ ਤੀਜਾ ਸਥਾਨ ਸਰ।
ਅੱਛਾ, very good.
Thank you sir.
ਵਾਹ ਜੀ ਵਾਹ।
ਮੁੰਡਿਆਂ ਚੋਂ ਨਹੀਂ ਹੈ ਜੀ ਕੋਈ ਹੋਰ? ਮੁੰਡਿਆਂ
ਇੱਕੋ ਹੀ ਸੀ, ਮਸਾਂ ਸੀ। ਹੈਗਾ ਇੱਕ, ਹੈਗਾ ਇੱਕ ਹੋਰ ਨਿਕਲਿਆ।
ਇਹ ਅੱਛਾ ਸਰ, ਇਹਨਾਂ ਤੋਂ ਬਾਅਦ ਕਰ ਲੈਂਦੇ ਆ ਜੀ।
ਹਾਂ ਹਾਂ, ਥੋੜੇ ਮੌਕਾ ਦਿਓ ਜਿਹੜੇ ਹੈਗੇ ਨੇ ਉਹਨਾਂ ਨੂੰ।
ਸਰ, ਇਹਨਾਂ ਤੋਂ ਬਾਅਦ ਦਿੰਦੇ ਆ ਜੀ। ਹਾਂਜੀ, ਤੁਸੀਂ ਦੱਸੋ।
ਸਰ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਮਾਣ ਨਾਲ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਬਹੁਤ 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 ਧੰਨਵਾਦ ਕਿ ਮੇਰਾ ਇੱਕ ਬਿਗੇਸਟ ਡ੍ਰੀਮ ਰਿਹਾ ਸੀ ਕਿ ਤੁਹਾਨੂੰ ਸਿਰਫ ਲਾਈਵ ਵੇਖਣ ਦਾ, ਤੇ ਸਰ ਅੱਜ ਮੇਰਾ ਮੈਂ ਇੰਨੀ ਕੁ ਜ਼ਿਆਦਾ ਖੁਸ਼ਕਿਸਮਤ ਆਪਦੇ ਆਪ ਨੂੰ ਫੀਲ ਕਰ ਰਹੀ ਹਾਂ ਕਿ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਇੱਕ ਛੋਟੇ ਜਿਹੇ ਪਿੰਡ ਤੋਂ ਹੀ ਹਾਂ ਮੈਂ, ਮੁਹਾਰ ਮੰਦਰ, ਤੇ ਉੱਥੋਂ ਮੈਂ ਮੈਂ ਪਹਿਲਾਂ ਆਈ ਸੀ ਐਸ ਸੀ ਬੋਰਡ, ਮੇਰਾ ਨਾਮ ਪਹਿਲਾਂ ਤਾਂ ਪ੍ਰਭਨੀਤ ਕੌਰ ਹੈ ਤੇ ਮੈਂ ਮੋਗੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਹੈ। Punjab 'ਚੋਂ ਮੇਰਾ ਨਾਈਨਥ ਰੈਂਕ ਹੈ, ਅਠਾਨਵੇਂ ਪੁਆਇੰਟ ਦੋ ਪਰਸੈਂਟ, ਤੇ ਮੇਰੇ ਸਕੂਲ ਦਾ ਨਾਮ Sitaram Memorial Auckland Grammar Senior Secondary School ਹੈ ਤੇ ਸਰ, ਮੈਂ ਪਹਿਲਾਂ ਅੱਠਵੀਂ ਤੱਕ, ਨਾਈਨਥ ਤੱਕ ਮੈਂ ਆਈ ਸੀ ਐਸ ਸੀ ਬੋਰਡ ਵਿੱਚ ਸੀ, ਤੇ ਜਦੋਂ ਸਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਐਗਜ਼ਿਸਟੈਂਸ ਵਿੱਚ ਆਈ, ਤੇ ਸਿਰਫ ਤੁਹਾਨੂੰ ਇੱਕ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਕਿ ਮੈਂ ਬਿਨਾਂ ਸੋਚੇ ਸਮਝੇ ਆਈ ਸੀ ਐਸ ਸੀ ਬੋਰਡ ਛੱਡ ਕੇ ਤੇ ਪੀਐਸਈਬੀ ਬੋਰਡ ਵਿੱਚ ਚੁਣ ਲਿਆ।
ਜੀ। ਅੱਛਾ।
ਸਰ, ਮੇਰੇ ਫਾਦਰ ਸਾਹਿਬ ਦਾ ਵੀ ਬਹੁਤ ਵੱਡਾ ਡ੍ਰੀਮ ਰਿਹਾ ਹਮੇਸ਼ਾ ਕਿ ਤੁਹਾਡੇ ਲਈ, ਮਤਲਬ ਤੁਹਾਡੀ ਲਾਈਫ ਸਟੋਰੀ ਜਿਹੜੀ ਹੈ ਮੇਰੇ ਲਈ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਰਹੀ ਹਮੇਸ਼ਾ। ਤੇ ਮੇਰਾ ਇੱਕ ਏਮ ਸੀ ਕਿ ਮੈਂ ਮਤਲਬ ਕਿ ਚਲੋ ਬਣਨਾ ਤਾਂ ਬਾਅਦ ਦੀ ਗੱਲ ਹੈ, ਕਿ ਇੱਕ ਵਾਰੀ ਤੁਹਾਡੇ ਨਾਲ ਮਤਲਬ ਕਿ ਗੱਲਬਾਤ ਹੋ ਜੇ, ਉਹਦੇ ਕਰਕੇ ਮੈਂ ਮਤਲਬ ਸੋਚਿਆ ਸੀ ਕਿ ਮੈਂ ਪਚਾਨਵੇਂ, ਛਿਆਨਵੇਂ ਪਲੱਸ ਨੰਬਰ ਲੈਣੇ ਆ, ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ।
ਅਭੀ ਤੁਹਾਨੂੰ ਪਤਾ ਲੱਗਿਆ ਵੀ ਛਿਆਨਵੇਂ ਤੋਂ ਘੱਟ ਤਾਂ ਮਿਲਦੇ ਨਹੀਂ ਉਹ।
ਕਿ ਨਹੀਂ, ਤੇ ਸਰ ਮੇਰੇ ਟੈਂਥ ਵਿੱਚ ਥੋੜ੍ਹੇ ਜਿਹੇ ਘੱਟ ਰਹਿ ਗਏ ਤੇ ਮੈਂ ਸੋਚਿਆ ਕਿ ਹੁਣ ਟਵੈਲਥ ਵਾਲਾ ਮੌਕਾ ਨਹੀਂ, ਮੈਂ ਟੈਂਥ ਵਿੱਚ ਵੀ ਮੈਰਿਟ ਵਿੱਚ ਆਈ ਸੀ।
ਨਹੀਂ ਕੋਈ ਨਹੀਂ, ਜਿੰਨੇ ਨੰਬਰ ਤੁਸੀਂ ਲਏ ਹੋਏ ਨੇ, ਇਹਨਾਂ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ ਨੇ, ਅਜੇ ਵੀ ਕੱਟ ਕੇ ਜਾਂਦੇ ਆ।
ਤੇ ਸਰ ਸਰ ਟੈਂਥ ਵਿੱਚ ਵੀ ਮੈਂ ਮੈਰਿਟ ਲਿਸਟ ਵਿੱਚ ਆਈ ਸੀ, ਮੇਰਾ ਮੋਗੇ ਵਿੱਚੋਂ ਪੰਜਵਾਂ ਸਥਾਨ ਸੀ, ninety seven point three eight, ਪਰ ਉਦੋਂ ਮੇਰੀ ਤੁਹਾਡੇ ਨਾਲ ਮੁਲਾਕਾਤ ਨਹੀਂ ਹੋ ਪਾਈ ਤੇ ਹੁਣ ਹੋ ਗਈ।
ਹੂੰ ਹੁਣ ਹੁਣ ਹੋ ਗਈ ਫਿਰ।
ਤੇ ਅੱਗੇ ਵੀ ਮੈਨੂੰ ਇਹ ਆ ਕਿ ਤੁਸੀਂ ਤੁਹਾਡੇ ਕਰਕੇ ਸਾਡੀ ਏਰੀਆ ਦੀ, ਸਾਡੀ ਮਤਲਬ ਪੂਰੇ Punjab ਦੀ, ਖਾਸ ਕਰ ਸਾਡੇ ਏਰੀਆ ਦੀ ਮੈਂ ਬਹੁਤ ਡਿਵਲਪਮੈਂਟ ਵੇਖੀ ਹੈ ਕਿ ਜਿਹੜੀਆਂ ਫੈਸਿਲਿਟੀਜ਼ ਮੈਨੂੰ ਕਿਸੇ ਹੋਰ ਬੋਰਡ ਵਿੱਚ ਨਹੀਂ ਮਿਲੀਆਂ, ਮੈਨੂੰ Punjab ਸਕੂਲ ਐਜੂਕੇਸ਼ਨ ਬੋਰਡ ਵਿੱਚ ਸਾਰੀਆਂ ਫੈਸਿਲਿਟੀਜ਼ ਮਿਲੀਆਂ।
ਬਹੁਤ ਅੱਛਾ,
ਮੈਨੂੰ ਪੂਰੀ ਹੈਲਥ, ਮਤਲਬ ਕਿ ਜਿਹੜਾ ਵੀ ਆਪਣਾ ਹੈਲਥ ਡਿਪਾਰਟਮੈਂਟ ਹੈ ਜਾਂ ਤਮਾਮ ਜਿੰਨੇ ਵੀ ਡਿਪਾਰਟਮੈਂਟਸ ਹੈ, ਮੈਨੂੰ ਉਹਨਾਂ ਵਿੱਚ ਪੂਰੀ ਮਤਲਬ ਕਿ ਇੰਪਰੂਵਮੈਂਟ ਨਹੀਂ ਮੈਂ ਕਹੂੰਗੀ, ਪੂਰਾ ਚੇਂਜ ਹੀ ਵੇਖਿਆ ਮੈਂ ਪੂਰਾ ਹੀ। ਮਤਲਬ ਮਤਲਬ ਕਿ ਮੈਂ ਕਹੂੰਗੀ ਕਿ ਬਹੁਤ ਵਧੀਆ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਆਉਣ ਤੋਂ, ਤੁਹਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਸਾਡੀ ਐਗਜ਼ਿਸਟੈਂਸ ਵਿੱਚ ਆਈ ਹੈ Punjab ਵਿੱਚ, ਤੇ ਉਹਦੇ ਆਉਣ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਫੋਰਨ ਜਾਣ ਦੀ ਕੋਈ ਲੋੜ ਹੈ, ਕਿਉਂਕਿ ਸਾਰੀਆਂ ਫੈਸਿਲਿਟੀਜ਼ ਤੁਸੀਂ ਇੱਥੇ ਅਪਲੋਡ ਕੀਤੀਆਂ। ਤੇ ਤੁਹਾਡਾ ਬਹੁਤ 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 ਸ਼ੁਕਰੀਆ ਅਦਾ ਕਿ ਤੁਸੀਂ ਮੇਰੇ ਨਾਲ ਅੱਜ ਗੱਲਬਾਤ ਕੀਤੀ ਤੇ ਮਤਲਬ ਇੰਨਾ ਤੁਸੀਂ ਸੁਧਾਰ ਕੀਤਾ। ਅੱਗੋਂ ਵੀ ਅਸੀਂ ਕਹਿੰਦੇ ਹਾਂ ਕਿ ਹਮ ਤੁਹਾਡੀ ਪਾਰਟੀ ਹਮੇਸ਼ਾ ਫੋਰਐਵਰ ਰਵੇ Punjab ਦੇ ਵਿੱਚ।
Thank you, ਧੰਨਵਾਦ ਧੰਨਵਾਦ।
Thank you sir.
ਇੱਧਰ ਦਿਓ ਮਾਈਕ ਇੱਧਰ। ਮੁੰਡੇ ਵੈਸੇ ਹੀ ਟਾਵੇਂ ਟਾਵੇਂ ਦੇਖਣ ਨੂੰ ਬੈਠੇ ਨੇ।
ਉਸ ਦਿਨ ਵੀ ਵੀਹ ਚੋਂ ਉੱਨੀ ਕੁੜੀਆਂ ਸੀ ਟੌਪ ਦਸ ਵਾਲੇ।
ਨਾਮ ਦੱਸ ਦਿਓ ਆਪਣਾ ਪਹਿਲਾਂ।
Good afternoon, sir. My name is Tariq Goyal from Maur Mandi. My school name is A C T D A V Public High School. Sir, ਮੈਂ ਤੁਹਾਡਾ ਬਹੁਤ ਧੰਨਵਾਦੀ ਕਿ ਤੁਸੀਂ ਆਪਦੇ ਕੀਮਤੀ ਸਮੇਂ ਵਿੱਚੋਂ ਸਰ ਸਮਾਂ ਕੱਢ ਕੇ ਸਰ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਸਰ, ਮੈਂ ਸਰ ਹਰਜੋਤ ਸਿੰਘ ਬੈਂਸ ਦਾ ਹੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਰੂਬਰੂ ਹੋ ਕੇ ਸਾਡੇ ਨਾਲ ਗੱਲਬਾਤ ਕਰ ਰਹੇ ਹੋ। ਸਰ, ਮੈਂ ਤੁਹਾਡੇ ਸਰ ਤੁਹਾਨੂੰ ਮੈਂ ਅੱਜ ਤੱਕ ਸਰ ਸਿਰਫ ਮੋਬਾਈਲਸ 'ਤੇ ਦੇਖਿਆ ਸੀ ਸਰ। ਸਰ, ਮੈਂ ਤੁਹਾਡੇ ਸੀਰੀਅਲਸ ਦੇਖਦਾ ਸਰ, ਜੁਗਨੂ ਹਾਜ਼ਰ ਸਰ, ਬਹੁਤ ਕਾਮੇਡੀ ਆਉਂਦੀ ਸਰ ਉਹਦੇ ਵਿੱਚ, ਪਰ ਅੱਜ ਸਰ ਸਰ ਹੁਣ ਲਾਈਵ ਦੇਖ ਕੇ ਸਰ ਬਹੁਤ ਖੁਸ਼ੀ ਹੋ ਰਹੀ ਹੈ। ਤੇ ਸਰ ਮੈਂ ਤੁਹਾਨੂੰ ਫੇਰ ਤੋਂ ਸਰ ਧੰਨਵਾਦ ਕਰਦਾ ਕਿ ਸਰ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
ਕਿੰਨੇ ਪਰਸੈਂਟ ਆਏ ਨੇ?
ਸਰ, ninety seven point eight three.
ਵਾਹ ਵਾਹ ਵਾਹ, ਬਹੁਤ ਅੱਛਾ
ਸਰ, Punjab 'ਚ sir seventeenth rank and sir ਬਰਿੰਡੇ district 'ਚ ਫਸਟ।
ਅੱਛਾ ਅੱਛਾ, very good, very ਬਹੁਤ ਬਹੁਤ ਮੁਬਾਰਕ।
Thank you sir.
ਬਹੁਤ ਬਹੁਤ ਮੁਬਾਰਕਾਂ ਜੀ। ਵੈਸੇ ਸਰ
ਉਧਰ ਉਧਰ ਲਾਲ ਪੱਗ।
ਉਹ ਪਿ- ਇਹ ਗੱਲ ਸਰ ਵੈਸੇ ਪੱਕੀ ਆ ਜੀ ਕਿ ਬਹੁਤਿਆਂ ਨੇ ਜਿਹੜੇ ਸਟੇਟ ਦੇ ਹੈੱਡ ਹੁੰਦੇ ਨੇ, ਸੀ ਐਮ ਹੁੰਦੇ ਨੇ, ਨਹੀਂ ਮਿਲੇ ਹੁੰਦੇ। ਇਹ ਬਹੁਤ ਵੱਡਾ ਮੌਕਾ ਤੁਹਾਡੇ ਲਈ। ਤੁਸੀਂ ਆਪਣਾ ਨਾਮ ਦੱਸ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨਮੀਤ ਸਿੰਘ ਹੈ ਅਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਨੌਲੀ ਦਾ ਵਿਦਿਆਰਥੀ ਹਾਂ।
ਸਤਿ ਸ਼੍ਰੀ ਅਕਾਲ।
ਮੈਂ ਰੂਪਨਗਰ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਅਤੇ Punjab ਵਿੱਚੋਂ ਸੱਤਵਾਂ ਰੈਂਕ ਹਾਸਲ ਕੀਤਾ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਸਰ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਇੱਥੇ ਮੋਟੀਵੇਟ ਕਰਨ ਲਈ ਬੁਲਾਇਆ।
ਸਰ, ਜਦ ਮੈਂ ਪਹਿਲਾਂ ਸਿਕਸਥ ਤੱਕ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਸੀਗਾ ਅਤੇ ਮੈਂ ਸੈਵਨਥ ਜਦ ਗੌਰਮੈਂਟ ਸਕੂਲ 'ਚ ਆਇਆ ਤਾਂ ਉਸ ਟਾਈਮ ਵੀ ਫੈਸਿਲਿਟੀਜ਼ ਘੱਟ ਸੀਗੀਆਂ, ਬਟ ਜਿਸ ਟਾਈਮ ਸਰ ਮੇਰੀ ਏਟਥ ਚੱਲ ਰਹੀ ਸੀਗੀ, ਉਸ ਟਾਈਮ ਆਮ ਆਦਮੀ ਪਾਰਟੀ ਦੀ ਗੌਰਮੈਂਟ ਆਈ। ਉਸ ਤੋਂ ਬਾਅਦ ਸਰ ਸਾਨੂੰ ਸਕੂਲ 'ਚ ਇੰਨੀਆਂ ਫੈਸਿਲਿਟੀਜ਼ ਮਿਲੀਆਂ ਕਿ ਮੈਂ ਏਟਥ ਦੇ ਵਿੱਚ ਵੀ ਡਿਸਟ੍ਰਿਕਟ ਟੋਪ ਕੀਤਾ ਸੀਗਾ ਅਤੇ ਹੁਣ ਮੈਂ ਟੈਂਨਥ 'ਚ ਵੀ ਫਿਰ ਦੁਬਾਰਾ ਡਿਸਟ੍ਰਿਕਟ ਟੋਪ ਕੀਤਾ।
ਅੱਛਾ,
ਸਾਨੂੰ ਸਰ ਸਾਡੇ ਸਕੂਲ 'ਚ ਇੰਟਰੈਕਟਿਵ ਪੈਨਲਸ ਲਗਵਾਏ ਗਏ, ਪ੍ਰੋਜੈਕਟਰਸ ਲਗਵਾਏ ਗਏ, ਜਿਹਦੇ ਕਰਕੇ ਸਰ ਸਾਨੂੰ ਅੱਜ ਤੱਕ ਕਦੇ ਟਿਊਸ਼ਨ ਦੀ ਲੋੜ ਨਹੀਂ ਪਈ। ਸਾਰਾ ਕੁਝ ਸਰ ਸਾਨੂੰ ਸਕੂਲ 'ਚ ਹੀ ਅੱਛੀ ਤਰ੍ਹਾਂ ਸਮਝ ਆ ਜਾਂਦਾ ਸੀਗਾ। ਜੇ ਸਰ ਮੈਂ ਫਿਰ ਦੁਬਾਰਾ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਕੂਲ ਮੈਨੇਜਮੈਂਟ 'ਚ ਇੰਨੀ ਇੰਪਰੂਵਮੈਂਟ ਕਰਵਾਈ ਹੈ। Thank you sir.
ਬਹੁਤ ਧੰਨਵਾਦ। ਇੱਕ ਹੱਥ ਬੱਚੇ ਸੀ ਆ ਇੱਧਰ।
ਆ ਤੁਹਾਡੇ ਅੱਗੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਮੁਸਕਾਨ ਹੈ ਅਤੇ ਮੈਂ ਫਾਜ਼ਿਲਕਾ ਜ਼ਿਲ੍ਹੇ ਦੀ ਸ਼ੇਰਗੜ੍ਹ ਦੀ ਰਹਿਣ ਵਾਲੀ ਹਾਂ ਅਤੇ ਸਾਡੇ ਸਕੂਲ ਦਾ ਨਾਂ ਸਰਕਾਰੀ ਹਾਈ ਸਕੂਲ ਸ਼ੇਰਗੜ੍ਹ ਹੈ। ਮੈਂ ਦਸਵੀਂ ਜਮਾਤ 'ਤੇ ninety eight point sixty two percent ਲੈ ਕੇ ਜ਼ਿਲ੍ਹੇ 'ਤੇ ਟੋਪ ਕੀਤਾ ਹੈ ਅਤੇ Punjab 'ਚ ਮੇਰਾ ਨੌਵਾਂ ਰੈਂਕ ਹੈ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰ ਸਾਲ ਬੱਚਿਆਂ ਨੂੰ ਜੋ ਉਤਸ਼ਾਹ ਦਿੰਦੇ ਹੋ, ਉਹਦੇ ਕਾਰਨ ਹੀ ਸਾਡੇ Punjab ਦੇ ਬੱਚੇ ਅੱਜ ਇੰਨਾ ਅੱਗੇ ਵੱਧ ਪਾਏ ਹਨ। ਸਾਡਾ ਸ਼ੇਰਗੜ੍ਹ ਜਿਹੜਾ ਪਿੰਡ ਹੈ, ਉਹ ਰਾਜਸਥਾਨ ਜ਼ਿਲ੍ਹੇ ਦੇ ਬੋਰਡਰ 'ਤੇ ਸਥਿਤ ਹੈ ਅਤੇ ਉਸ ਪਿੰਡ ਵਿੱਚ ਚਾਰ ਕੁੜੀਆਂ ਮੈਰਿਟ 'ਚ ਆਈਆਂ ਨੇ।
ਇਹ ਤੁਹਾਡੇ ਪਿੰਡ ਦਾ ਇੱਕ ਪਾਣੀ ਦੀ ਸਮੱਸਿਆ ਵੀ ਸੀ ਨਾ? ਪਿਛਲੇ ਦਿਨ ਹੀ ਮੇਰੇ ਕੋਲੇ ਆਏ ਸੀਗੇ ਤੁਹਾਡੇ ਪਿੰਡ ਦੇ।
ਹਾਂਜੀ ਸਰ, ਉਹ ਵੀ ਤੁਸੀਂ ਸੋਲਵ ਕਰਵਾਈ ਸੀ। ਹਾਂਜੀ ਸਰ।
ਇੱਕ ਵਾਰੀ ਇਹ ਵੀ ਅਖਬਾਰ 'ਚ ਆ ਗਿਆ ਸੀ ਬਹੁਤ ਸਾਲ ਪਹਿਲਾਂ ਕਿ ਸ਼ੇਰਗੜ੍ਹ ਸ਼ੇਰਗੜ੍ਹ ਪਿੰਡ ਵਿਕਾਊ ਹੈ ਸਾਰਾ, ਕਿ ਜਿਹਨੇ ਖਰੀਦ, ਕਿਉਂਕਿ ਪਾਣੀ ਨਹੀਂ ਆਉਂਦਾ ਸੀ ਤੁਹਾਡੇ।
ਹਾਂਜੀ ਸਰ। ਸਰ, ਪਰ ਹੁਣ ਸਾਡੇ ਪਿੰਡ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਸਾਰਾ Punjab ਸਾਡੇ ਪਿੰਡ ਨੂੰ ਜਾਣਦਾ ਹੈ।
ਤੇ ਹੁਣ ਉਹ ਤਾਂ ਹੁਣ ਤੁਹਾਡੇ ਕਰਕੇ ਵੀ ਜਾਣਨ ਲੱਗੇ। Very good, very good, ਬਹੁਤ ਬਹੁਤ ਵਧਾਈਆਂ।
Thank you sir, thank thank.
ਕੋਈ ਟੀਚਰ ਜਾਂ ਕੋਈ ਪੇਰੈਂਟਸ ਬੋਲਣਾ ਚਾਹੁੰਦਾ ਹੋਵੇ? ਹਾਂਜੀ, ਆਓ ਪਿੱਛੇ ਦੇ।
ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਸਤਿ ਸ਼੍ਰੀ
ਮੈਂ ਗਰਲਸ ਸਕੂਲ ਜ਼ੀਰਾ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ। ਮੈਂ ਅਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ ਰਕੇਸ਼ ਸ਼ਰਮਾ ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ Punjab 'ਚੋਂ ਪਹਿਲੇ ਤਿੰਨ ਰੈਂਕਾਂ ਵਿੱਚੋਂ ਤਾਂ ਮੈਰਿਟ ਲੈਣੀ ਹੈ, ਫਸਟ, ਸੈਕਿੰਡ ਜਾਂ ਥਰਡ, ਫਿਰ ਤੁਹਾਨੂੰ ਆਪਣੇ ਸਕੂਲ ਬੁਲਾਵਾਂਗੇ ਅਤੇ ਤੁਹਾਡੇ ਤੋਂ ਪ੍ਰਾਈਜ਼ ਲਵਾਂਗੇ, ਕਿਉਂਕਿ ਹਰ ਸਾਲ ਤੁਸੀਂ ਫਸਟ ਤਿੰਨ ਟੋਪਰਾਂ ਨੂੰ ਮਿਲਦੇ ਹੋ। ਪਰ ਮੇਰਾ ਇੱਕ ਨੰਬਰ ਰਹਿ ਗਿਆ, ਮੇਰਾ ਚੌਥਾ ਰੈਂਕ ਆਇਆ। ਅਸੀਂ ਕਿਹਾ ਨਹੀਂ, ਗੱਲ ਨਹੀਂ ਬਣੀ, ਅਤੇ ਹੁਣ ਪਲੱਸ ਟੂ ਵਿੱਚ ਵੇਖੀ ਜਾਊਗੀ।
ਅਕਾਲ।
ਪਰ ਇਸ ਵਾਰੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਛਾ,
ਅਸੀਂ ਸੋਚਿਆ ਸੀ ਅਸੀਂ ਇੱਕ ਵਾਰੀ ਵੀ ਨਹੀਂ ਮਿਲਣਾ, ਪਰ ਮੈਂ ਤੁਹਾਨੂੰ ਦੋ ਵਾਰੀ ਮਿਲ ਲਿਆ, ਤੁਹਾਡੇ ਘਰ ਆ ਕੇ ਵੀ ਅਤੇ ਇੱਥੇ ਵੀ।
ਹੂੰ,
Thank you so much. ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਮੈਰਿਟ ਪਿੱਛੇ ਮੇਰੀ ਮਿਹਨਤ ਤਾਂ ਕੰਮ ਆਈ ਹੈ, ਪਰ ਸਾਡੇ ਪ੍ਰਿੰਸੀਪਲ ਸਰ ਦੀ ਮੋਟੀਵੇਸ਼ਨ ਨੇ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਾਡੇ ਸਕੂਲ ਵਿੱਚ ਜਿਹੜਾ ਬੱਚਾ ਮੈਰਿਟ ਵਿੱਚ ਆਉਂਦਾ ਉਹਨੂੰ ਫ੍ਰੀ ਆਫ ਕੋਸਟ ਜਹਾਜ਼ ਦਾ ਝੂਟਾ ਦਿੱਤਾ ਜਾਂਦਾ ਸਰ ਵੱਲੋਂ।
ਅੱਛਾ।
ਹਾਂਜੀ, ਮਤਲਬ ਟ੍ਰਿਪ ਸਰ ਵੱਲੋਂ ਸਾਰਾ ਫ੍ਰੀ ਹੁੰਦਾ ਹੈ ਅਤੇ ਜਿੱਥੇ ਜਾਣਾ ਚਾਹੋ ਆਲ ਓਵਰ ਇੰਡੀਆ ਵਿੱਚ ਜਾ ਸਕਦੇ ਹੋ। ਅਤੇ ਉਸ ਚੀਜ਼ ਨੇ ਬਹੁਤ ਵੱਡਾ ਇੰਪੈਕਟ ਪਾਇਆ। ਮੇਰੀ ਏਟਥ ਵਿੱਚੋਂ ਮੈਰਿਟ ਆਈ, ਮੈਂ ਇੱਕ ਵਾਰੀ ਜਹਾਜ਼ ਦਾ ਝੂਟਾ ਲੈ ਚੁੱਕੀ, ਹੁਣ ਮੈਂ ਦੁਬਾਰਾ ਲਵਾਂਗੀ। Thank you sir.
ਤੇ ਹੁਣ ਕਿਸੇ ਹੋਰ ਨੂੰ ਮੌਕਾ ਦੇ ਦੇ ਹੁਣ।
ਨਹੀਂ ਸਰ।
Thank you sir. ਤੇ sir, ਮੈਂ ਪਲੀਜ਼ ਚਾਹਾਂਗੀ ਕਿ ਤੁਸੀਂ ਪਲੀਜ਼ ਸਾਡੇ ਸਕੂਲ ਵੀ ਕਦੇ ਆਓ।
Good luck, good luck. ਹਾਂ, ਜ਼ਰੂਰ ਆਵਾਂਗੇ।
Thank you sir.
Good luck, good.
Sir, ਇਹ ਜਹਾਜ਼ ਦੇ ਝੂਟੇ ਵਾਲਾ ਸੁਣ ਲਈਏ ਜੀ ਸਰ ਤੋਂ ਕੀ ਕੰਸੈਪਟ ਹੈ ਜੀ।
ਜੀ ਜੀ
ਇੱਧਰ ਦਿਓ ਮਾਈਕ, ਜਿਹੜੇ ਸਰ ਜਹਾਜ਼ ਦਾ ਝੂਟਾ ਦਵਾਉਂਦੇ ਨੇ। ਸਰ, ਬੈਠੇ ਬੈਠੇ ਹੀ ਦੱਸ ਦਿਓ ਜੀ, ਚਾਹੇ ਜੇ ਕੰਫਰਟੇਬਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਅ, ਸਤਿ ਸ਼੍ਰੀ ਅਕਾਲ ਸਰ। ਅ, ਸਰ, ਅ, ਇਹ ਮੋਟੀਵੇਸ਼ਨ ਮੇਰੇ ਜੋ ਸਾਹਮਣੇ ਬੈਠੇ ਆ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹ ਸਾਡੇ ਸਕੂਲ ਆਏ ਸੀਗੇ ਔਰ ਇਹਨਾਂ ਨੇ ਅ, ਮੇਰੇ ਚੱਲਣ ਦੀ ਪ੍ਰੋਬਲਮ ਕਰਕੇ ਔਰ ਕੁਝ ਬੱਚਿਆਂ ਨੂੰ ਜਦੋਂ ਵੇਖਿਆ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਹੋਰ ਕੁਝ ਹੋਵੇ ਨਾ ਹੋਵੇ, ਲਿਫਟ ਲੱਗੇਗੀ ਇਸ ਸਕੂਲ ਦੇ।